ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਸੇਲ ਦੇ ਲਈ ਅੱਜ ਦੋਸਤੋ ਤੁਹਾਡੇ ਲਈ ਲੈ ਕੇ ਆਏ ਜੀ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ। ਜੇਕਰ ਕਿਸੇ ਵੀਰ ਨੇ ਕੋਈ ਆਪਣਾ ਸੰਦ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਸ ਦੀਆਂ ਫੋਟੋਆਂ ਸਾਨੂੰ ਭੇਜ ਸਕਦਾ ਜੀ। ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ ਹੈਗਾ। ਇਹ ਮਸ਼ੀਨ ਦੋ ਹਜ਼ਾਰ ਤੇਈ ਮਾਡਲ ਹੈ ਜੀ, ਸਿਰਫ ਇੱਕ ਸੀਜ਼ਨ ਹੀ ਚੱਲੀ ਹੋਈ ਹੈ। ਸੋਨਾਲੀਕਾ ਕੰਪਨੀ ਦੀ ਬਣੀ ਹੋਈ ਹੈ ਜੀ। ਬਿਲਕੁਲ ਨਵੀਂ ਮਸ਼ੀਨ ਹੈ ਜੀ, ਕਿਤੇ ਕੋਈ ਟੁੱਟ ਭੱਜ ਨਹੀਂ ਹੈਗੀ, ਸਾਰੀ ਬਿਲਕੁਲ ਓਕੇ ਰਿਪੋਰਟ ਹੈ। ਇਹਦੀ ਡਿਮਾਂਡ ਹੈਗੀ ਹੈ ਜੀ ਦੋ ਲੱਖ ਰੁਪਏ, ਬਾਕੀ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਇਹਦੀ ਲੋਕੇਸ਼ਨ ਹੈਗੀ ਹੈ ਜੀ ਜ਼ਿਲ੍ਹਾ ਮਾਨਸਾ। ਚਾਹਵਾਨ ਵੀਰ ਸਕਰੀਨ ਉੱਪਰ ਚੱਲ ਰਹੇ ਨੰਬਰ ਬਾਹਠ ਅੱਠ ਸੌ ਸੈਂਤੀ ਬਾਨਵੇਂ ਜ਼ੀਰੋ ਤਰਤਾਲੀ 'ਤੇ ਮਾਲਕ ਨਾਲ ਸੰਪਰਕ ਕਰ ਸਕਦੇ ਆ ਜੀ। ਕਿਰਪਾ ਕਰਕੇ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।